ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਤੇ ਤੁਹਾਡਾ ਮੁੜ ਸਵਾਗਤ ਹੈ ਜੀ। ਰਾਤ ਦੇ ਮੌਸਮ ਦੀ ਅਪਡੇਟ ਕਰ ਦੀ ਗੱਲ ਕਰਾਂਗੇ ਜੀ। ਫਿਲਹਾਲ ਆਪਾਂ ਤਾਜ਼ਾ ਸੈਟਲਾਈਟ ਇਮੇਜ ਦੇਖਦੇ ਹਾਂ ਜੀ। ਇਮੇਜ ਦੇ ਵਿੱਚ ਹਲਕੇ ਦਰਮਿਆਨੀ ਬੱਦਲਵਾਈ ਸਾਨੂੰ ਪੰਜਾਬ 'ਚ ਬਣਦੀ ਹੋਈ ਦਿਖਾਈ ਦੇ ਰਹੀ ਹੈ, ਪਰ ਇਸ ਦਾ ਕੋਈ ਵੱਡਾ ਅਸਰ ਫਿਲਹਾਲ ਆਉਂਦੇ ਤਿੰਨ ਚਾਰ ਘੰਟੇ ਤੱਕ ਦਿਖਾਈ ਨਹੀਂ ਦੇ ਰਿਹਾ। ਸਾਨੂੰ ਇੱਕ ਗੱਲ ਕਰੀਏ, ਸਿਸਟਮ ਜਿਹੜੇ ਨੇ ਉਹ ਦੱਖਣ ਏਰੀਆ ਯਾਨੀ ਕਿ ਹਰਿਆਣੇ ਤੋਂ ਐਂਟਰ ਕਰਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਲਗਭਗ ਤੜਕਸਾਰ ਯਾਨੀ ਕਿ ਲਗਭਗ ਸਵੇਰ ਦੇ ਚਾਰ ਪੰਜ ਵਜੇ ਪੰਜਾਬ ਵਿੱਚ ਐਂਟਰ ਕਰ ਸਕਦੇ ਨੇ। ਤੇ ਇੱਕ ਸਿਸਟਮ ਸਾਨੂੰ ਗੁਰਦਾਸਪੁਰ ਅੰਮ੍ਰਿਤਸਰ ਦੇ ਨੇੜੇ ਤੇੜੇ ਸਵੇਰ ਦੇ ਵੇਲੇ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਬਾਰੇ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਅਗਰ ਆਪਾਂ ਗੱਲ ਕਰੀਏ ਨਾ ਸਿਸਟਮਾਂ ਦੀ, ਤੇ ਜਿਹੜੇ ਇਹ ਸਿਸਟਮ ਨੇ ਇਹ ਹਲਕੇ ਦਰਮਿਆਨੇ ਸਿਸਟਮ ਨੇ, ਕੋਈ ਵੱਡੇ ਸਿਸਟਮ ਨਹੀਂ ਹਨ ਜਿਨ੍ਹਾਂ ਦੀ ਆਪਾਂ ਉਮੀਦ ਕਰ ਸਕਦੇ ਕਿ ਭਾਰੀ ਮੀਂਹ ਹੋਵੇ। ਹਲਕੇ ਦਰਮਿਆਨੇ ਕਿਣਮਣ ਕਣੀ ਦੇ ਨਾਲ ਮਾੜੇ ਮੋਟੇ ਸਪੈਲ ਪੰਜਾਬ ਦੇ ਵਿੱਚ ਇਹਨਾਂ ਸਿਸਟਮਾਂ ਰਾਹੀਂ ਜਿਹੜੇ ਜ਼ਿਲ੍ਹੇ ਤੁਹਾਨੂੰ ਦੱਸੇ ਨੇ ਉਹਨਾਂ ਵਿੱਚ ਹੋ ਸਕਦੇ ਨੇ। ਉੱਤਰੀ ਪੰਜਾਬ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਦੀ ਬੈਲਟ ਅਤੇ ਦੱਖਣੀ ਪੰਜਾਬ ਦੇ ਵਿੱਚ ਮਾਲਵੇ ਦੀ ਬੈਲਟ ਦੇ ਵਿੱਚ ਸਾਨੂੰ ਸੰਗਰੂਰ, ਪਟਿਆਲਾ ਅਤੇ ਬਠਿੰਡਾ, ਇਹ ਤਿੰਨ ਜ਼ਿਲ੍ਹਿਆਂ ਦੇ ਵਿੱਚ ਇਹ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ। ਨੇੜੇ ਤੇੜੇ ਦੇ ਵੀਹ ਤੀਹ ਕਿਲੋਮੀਟਰ ਦੇ ਏਰੀਏ ਇਹਦੇ ਵਿੱਚ ਆ ਸਕਦੇ ਨੇ। ਹਵਾ ਦੀ ਗੱਲ ਕਰੀਏ, ਹਵਾ ਉੱਤਰ ਪੱਛਮੀ ਤੇ ਉੱਤਰ ਪੂਰਬ ਦਿਸ਼ਾ ਤੋਂ ਲਗਾਤਾਰ ਵਗਦੀਆਂ ਰਹਿਣਗੀਆਂ। ਹਵਾ ਦੀ ਸਪੀਡ ਚੌਦਾਂ ਪੰਦਰਾਂ ਕਿਲੋਮੀਟਰ ਰਹੇਗੀ। ਬੱਦਲਵਾਈ ਦਿਨ ਜੇ ਵੇਲੇ ਜਿਵੇਂ ਬਣੀ ਹੋਈ ਸੀ, ਇਸੇ ਤਰੀਕੇ ਨਾਲ ਰਾਤ ਦੇ ਵਿੱਚ ਵੀ ਟੁੱਟਵੀਂ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆ ਰਹੀ ਹੈ, ਕਿਉਂਕਿ ਦਿਨ ਦੇ ਵੇਲੇ ਤਾਪਮਾਨ ਵੀ ਠੀਕ ਠਾਕ ਬਣੇ ਹੋਏ ਸੀ, ਜਿਸ ਦੇ ਕਾਰਨ ਰਾਤ ਦੇ ਵੇਲੇ ਵੀ ਤਾਪਮਾਨ ਚਾਰ ਪੰਜ ਡਿਗਰੀ ਘੱਟ ਹੀ ਰਹਿਣਗੇ। ਵੀਹ ਬਾਈ ਡਿਗਰੀ ਨਾਰਮਲ ਤਾਪਮਾਨ ਅੱਜ ਦੀ ਰਾਤ ਬਣੇ ਰਹਿਣਗੇ ਜੀ। ਹਲਕਾ ਫੁਲਕਾ ਹੁਮਸ ਦਾ ਮਾਹੌਲ ਬਣੇਗਾ, ਪਰ ਕੋਈ ਵੱਡੀ ਕਾਰਵਾਈ ਮੀਂਹਾਂ ਦੀ ਅਤੇ ਗਰਮੀ ਦੀ ਦੇਖਣ ਨੂੰ ਅੱਜ ਰਾਤ ਨਹੀਂ ਮਿਲ ਰਹੀ। ਸਵੇਰ ਦੇ ਵੇਲੇ ਸਾਨੂੰ ਥੋੜ੍ਹੀ ਬਹੁਤੀ ਕਾਰਵਾਈਆਂ ਜ਼ਰੂਰ ਦੇਖਣ ਨੂੰ ਮਿਲਣਗੀਆਂ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਸਵੇਰ ਦੀ ਵੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ, ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਚੈਨਲ YouTube ਵਾਲੇ ਫਾਰਮਰ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।